ਦੋਸਤੋ, ਓਏ, ਹੈਲੋ ਦੋਸਤੋ, ਤੇ tisha ਅੱਜ ਬਣ ਗਈ ਆ ਬਾਬਿਆਣੀ। ਤੁਹਾਨੂੰ ਪਤਾ ਹੀ ਆ ਕੀ ਕਹਿੰਦੇ ਹੁੰਦੇ ਆ, ਖਾਣੀਆਂ ਮੱਛੀਆਂ ਤੇ ਖਾਣੇ ਮੀਟ, ਪਰ ਤੂੰ ਨਹੀਂ ਖਾਂਦੀ।
ਮੈਂ ਨਹੀਂ ਖਾਂਦੀ।
ਇੱਧਰ ਰੱਖੋ ਦੋਸਤੋ, ਅੱਜ ਵੇਖੋ ਇਹ ਕੀ ਕਰਦੀ।
ਮੈਂ ਅੱਜ ਬਣੀ ਆ?
ਅੱਜ ਹੀ ਬਣੀ ਆ, ਹੋਰ ਕੀ ਆ?
ਨਹੀਂ, ਮੈਂ ਅੱਜ ਬਣੀ ਆ।
ਰੋਜ਼ ਨਵੇਂ ਤੇਰੇ ਕਹਿੰਦੇ ਨਹੀਂ ਆ, ਉਹ ਲੈ ਭੂਤ ਗੁਮਨਾਮ ਹੈ। ਇਸ ਤਰ੍ਹਾਂ ਹੀ ਤੁਰ, ਇਸ ਤਰ੍ਹਾਂ ਹੀ ਤੁਰ ਮੇਰੇ ਵੱਲ ਨੂੰ। ਗੁਮਨਾਮ ਹੈ ਕੋਈ, ਬਦਨਾਮ ਹੈ ਕੋਈ। ਲੈ, ਲੈ। ਨਾ, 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 ਨਾ। ਓਏ ਨਹੀਂ, ਸੱਚੀ ਡਰ ਲੱਗਦਾ ਹੀ ਨਹੀਂ। ਤੂੰ ਤਾਂ ਸੱਚੀ ਭੂਤਨੀ ਲੱਗਦੀ ਆ। ਹੈਂ? ਖੁੱਲ੍ਹਾ, ਮੈਨੂੰ ਅੰਦਰ ਦੀ ਵੀ ਲਾਈਟ ਬੰਦ ਕਰ ਲੈਣ ਦੇ। ਤੂੰ ਅੰਦਰ ਚੱਲੀ ਆ ਨਾ ਤੂੰ? ਅਮਾ, 2 ਮਿੰਟ। ਥੱਲੇ ਨਾ ਡਿੱਗ ਜੀਂ, ਪਟਾਕਾ ਪੈ ਜਾਊਗਾ ਜੀ। ਸਾਡੇ ਕੋਲ ਫਰਸ਼ ਵੀ ਨਹੀਂ ਸਾਫ਼ ਹੋਣਾ। ਆਹੋ। ਅਮਾ, ਅਮਾ। ਗੁਮਨਾਮ ਹੈ।
ਕਦੋਂ ਨਿਕਲੂਗੀ?
ਧੂਣੀ ਆ। ਉਹ ਤਾਂ ਟੀਵੀ ਬੰਦ ਕਰ ਦੇ, ਬੱਤੀ ਜਲ ਗਈ ਆ। ਯੈਸ।
दिख रही हूँ मैं?
हाँ, तू दिख रही है, लेकिन तू कर। गुमनाम। बोल।
ਓਮ ਜੈ ਜਗਦੀਸ਼ ਹਰੇ।
ਓਮ ਜੈ ਜਗਦੀਸ਼ ਫਿਲਮ ਦਾ ਨਾਮ ਜੋ ਦੋਸਤੋ। ਓਏ, ਇਹ ਕੀ ਹੈ? ਸੱਚੀ tisha, ਤੇਰੇ ਚ ਸੱਚੀ ਭੂਤ ਆਇਆ ਇੱਕਦਮ। ਹੈਲੋ ਦੋਸਤੋ, ਤੁਹਾਨੂੰ ਪਤਾ ਹੀ ਆ, ਇਹ ਧੂਣੀਆਂ ਧਾਣੀਆਂ ਦਿਖਾ ਕੇ ਬੈਠੀ ਆ, ਮੈਂ ਦਿਖਣ ਨਹੀਂ ਡਿਆ ਕਿਉਂਕਿ ਲਾਈਟ ਮੈਂ ਬੰਦ ਕੀਤੀ ਸੀ, ਕਿਉਂਕਿ ਇਹ ਧੂਣੀਆਂ ਦਿਖਾਉਣ ਡਈ ਆ ਤੇ ਪਤਾ ਨਹੀਂ ਕੀ ਕਰਦੀ ਫਿਰਦੀ ਐ। ਇਹ ਸਾਨੂੰ ਵੀ ਭੂਤੀਆ ਮਹਿਲ ਦੇ ਵਿੱਚ ਰੱਖਣ ਡਈ ਆ, ਇਹ ਵੇਖਿਆ ਮੈਂ ਹਿਸਾਬ ਕਿਤਾਬ ਇਹਦਾ। ਬਾਕੀ ਚਲੋ, ਜੋ ਵੀ ਆ, ਮੰਨਣ ਦੀ ਹੈ ਕੋਈ ਨਾ ਕੋਈ, ਕੀ ਕਰ ਸਕਦੇ ਆ। ਪਤਾ ਨਹੀਂ ਕੀ ਆ ਇਹ, ਕੀ ਤੂੰ ਬੰਗਾਲਣ ਹੈ, ਬੰਗਾਲਣ ਹੈਂ? ਐ ਕਰ ਫਿਰ। ਹਾਂ, ਨਾ, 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 ਉਹ ਘੁਮਾਉਂਦੇ ਨਹੀਂ ਹੁੰਦੇ ਐ ਕੱਛਾ ਕੁੱਛਾ ਦਾ ਨਹੀਂ ਹੈ tisha? ਆ ਨਹੀਂ, ਇਸ ਤਰ੍ਹਾਂ, ਇਸ ਤਰ੍ਹਾਂ ਕੱਛਾ ਦਾ ਨਹੀਂ ਹੈ। ਘੁਮਾ ਕੇ ਦਿਖਾ, ਘੁਮਾ ਕੇ ਦਿਖਾ।
ਨਹੀਂ, ਉਨੀ ਮੈਂ ਪ੍ਰੈਕਟਿਸ ਨਾਲ ਹਲੇ ਨਹੀਂ।
ਉਹ ਬੰਗਾਲੀ ਉਹ ਘੁਮਾਉਂਦੇ, ਉਹ ਖਾਈ ਵੀ ਤੁਰੀ ਜਾਂਦੇ ਸਭ, ਡੱਡੀ ਮੱਛੀ ਸਭ ਹਾਜ਼ਰ ਨੇ ਆ, ਤੇ ਨਾਲ ਨਾਲ ਆ ਵੀ ਕਰਦੇ ਰਹਿਣਾ ਉਹਨਾਂ ਨੇ।
ਪਰ ਮੈਂ ਡੱਡੀ ਮੱਛੀ ਨਹੀਂ ਖਾਂਦੀ।
ਤੂੰ ਤੇ ਚੱਲ ਨਹੀਂ ਡੱਡੀ ਮੱਛੀ ਖਾਂਦੀ, ਉਹ ਤੇ ਖਾਂਦੇ ਆ ਨਾ, ਉਹਨਾਂ ਦੀ ਗੱਲ ਕੀਤੀ, ਕਈਆਂ ਦੀ, ਹਰ ਕੋਈ ਨਹੀਂ, ਕਈ ਕਈ, ਸਮਝਦੇ ਹੋ? ਟਿਸ਼ੂ, ਟਿਸ਼ੂ, ਦੇਖੀਂ ਟਿਸ਼ੂ, ਸਮਝਦੇ ਹੋ ਕਿ ਖਾਈ ਪੀ ਵੀ ਜਾਣਾ ਤੇ ਨਾਲ ਨਾਲ ਐ ਕਰਨਾ, ਓ ਨਾ, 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 ਨਾ। ਸਮਝ ਰਹੇ ਹੋ ਨਾ? ਹੈਂ tisha, ਸਮਝ ਰਹੇ ਹੋ ਨਾ?
किसके लिए ਪਾਈ ਹੈ?
ਕਿਹਦੇ ਲਈ? ਕਿਸੇ ਲਈ ਵੀ ਨਹੀਂ, ਕਿਹਦੇ ਲਈ ਇੱਥੇ? ਉਹ ਤਾਂ ਮੈਂ ਉਤਰਾ ਵਲੌਗ ਸ਼ੂਟ ਕਰਨਾ ਆਪਣੀ ਜ਼ਿੰਦਗੀ ਦੇ ਵਲੌਗ। ਤੁਹਾਨੂੰ ਨਹੀਂ ਪਤਾ, ਜਦੋਂ ਮੈਂ ਇਸ ਦੁਨੀਆ ਤੋਂ ਜਾਊਂਗਾ ਨਾ, ਤੇ ਉਦੋਂ ਮੇਰੇ ਆਹ ਵਲੌਗ ਜਿਹੜੇ ਆ ਉਹ ਯਾਦ ਰੱਖੇ ਜਾਣਗੇ, ਜੇ ਕੋਈ ਵੇਖੂਗਾ ਤੇ ਕਿ ਆਹ ਬੰਦਾ ਹੁੰਦਾ ਸੀ। ਇਸ ਕਰਕੇ ਮੈਂ ਆਪਣੀ ਜ਼ਿੰਦਗੀ ਨੂੰ ਹੁਣ ਨਾ ਇੰਜੋਇਮੈਂਟ ਕਰਨ ਡਿਆ ਚੰਗੀ ਤਰ੍ਹਾਂ। ਕੁਝ ਨਹੀਂ ਵੇਖਣ ਡਿਆ ਕਿ ਕਾਲਾ ਪੀਲਾ ਲੱਗਣ ਡਿਆ ਜਾਂ ਗੰਦਾ ਬੰਦਾ ਲੱਗਣ ਡਿਆ, ਮੈਨੂੰ ਨਹੀਂ ਉਹਦੇ ਨਾਲ ਮਤਲਬ ਹੈਗਾ। ਮੈਨੂੰ ਬਸ ਇਹੋ ਮਤਲਬ ਆ ਕਿ, ਕੀ ਕਹਿੰਦੇ ਹੁੰਦੇ ਆ, ਨੋ ਬਕਵਾਸ, ਲੇਕਿਨ ਹਾਂ ਸੱਚੀ ਬਕਵਾਸ ਇਹਦੇ ਵਿੱਚ ਕਰਦਾ, ਜੋ ਹੁੰਦਾ ਮੂੰਹ ਦੇ ਵਿੱਚ ਬੋਲੀ ਤੁਰੀ ਜਾਓ। जिसकी जलती है जलने दो, जिसकी नहीं जलती ना जले। ਮੈਨੂੰ ਵੀ ਕਰਨਾ, ਮੈਨੂੰ।
ਸਾਰੇ ਭੂਤ, ਲਾਈਟ ਵੀ ਆ ਗਈ, ਭੂਤ ਪ੍ਰੇਤ। ਲਾਈਟ ਵੀ ਆ ਗਈ।
ਦੋਸਤੋ, ਮੇਰੇ ਅੰਦਰੋਂ ਭੂਤ ਨਿਕਲ ਚੁੱਕੇ ਜੋ, ਹੁਣ ਮੈਂ ਇੱਕ ਸ਼ੁੱਧ ਆਤਮਾ ਹੋ ਗਈ ਹਾਂ। tisha, ਮੈਂ ਇੱਕ ਸ਼ੁੱਧ ਆਤਮਾ ਹੋ ਗਈ ਨਾ ਹੁਣ।
ਕੋਈ ਸ਼ੁੱਧ ਨਹੀਂ
ਮੈਂ ਤੇ ਆਤਮਾ ਵੀ ਬਹੁਤ ਵਧੀਆ ਆ। ਕਈਆਂ ਨੂੰ ਤਾਂ ਪਤਾ ਆ। ਕੀ ਕਹਿੰਦਾ ਇਹ? ਕਈਆਂ ਦੀ ਤਾਂ ਕੀ ਕਹਿੰਦਾ ਹੁੰਦਾ ਕਿ ਸਾਡੀ ਵੇਖ ਕੇ ਚੜ੍ਹਾਈ ਬੱਲੀਏ। ਪਤਾ ਨਹੀਂ ਕੀ ਇਸ ਤਰ੍ਹਾਂ ਗਾਣਾ ਗੁਣਾ ਹੈਗਾ, ਪਰ ਮੈਨੂੰ ਗਾਣਿਆਂ ਦੇ ਵਿੱਚ ਬਲੀਵ ਬਲੂਵ ਨਹੀਂ ਹੈਗਾ। ਓ ਮੰਮੀ, ਕੀ ਕਰਦੇ ਹੋ?
ਜੀ ਮੈਂ
ਜੀ ਮੈਂ ਡਾਵਰ। ਬੰਦ ਕਰ ਜਾ ਹੁਣ ਤੂੰ। ਮੇਰੀ ਵਹੁਟੀ ਡਈ ਏ ਘੁਮਾਉਣ। ਉਧਰੋਂ ਪਾਪਾ ਵੀ ਆ ਗਏ ਆ, ਨਾਲ ਚੱਜੂ ਸੇਠ ਆ ਗਿਆ। ਓਹੋ, ਆ ਗਈ ਆ। ਓਏ, ਆ ਕੀ ਕਰਨ ਡਈ ਚੀਜੀ? ਹਾਏ ਹਾਏ। ਓ ਦੋਸਤੋ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਇਹ ਜਦੋਂ ਵੀ ਦਾਦਾ ਪੋਤਾ ਆਉਂਦੇ ਆ ਨਾ, ਇਹ ਪੋਤਾ ਨੰਗਾ ਹੀ ਹੁੰਦਾ, ਦਾਦਾ ਨੰਗਾ ਹੁੰਦਾ, ਪੋਤਾ ਨੰਗਾ ਹੀ ਹੁੰਦਾ ਆ। ਤਾਂ ਕਰਕੇ ਉਹ ਹਲੇ ਕਨੇਰੀਆ ਜੋ ਵੀ ਕਹਿੰਦੇ ਆ ਉਹਦੇ ਵਿੱਚ। ਤੂੰ ਕਰਨੀ ਆ? ਹਾਏ ਹਾਏ, ਤੈਨੂੰ ਖਾਣਾ ਵੀ ਨਹੀਂ ਆਉਂਦਾ, ਕਿੰਨੀ ਗੰਦੀ ਲੱਗਣ ਡਈ ਆ, ਛੀ ਨੀ। ਕੀ ਖਾਣ ਡਈ ਆ?
ਅੰਬਲ ਪਾਪੜ।
ਕੀ ਅੰਬਲ?
ਅੰਬਲ ਪਾਪੜ।
ਅੰਬਲ ਨਹੀਂ ਹੁੰਦਾ ਪਾਗਲੇ, ਅੰਬ ਪਾਪੜ ਹੁੰਦਾ ਆ। ਤੂੰ ਕੀ ਖਾਣ ਡਈ ਪੁੱਤ?
ਮੈਂ ਅੰਬਲ ਪਾਪੜ।
ਕੀ?
ਅੰਬਲ ਪਾਪੜ।
ਦੋਵੇਂ ਤੁਸੀਂ ਇੱਕੋ ਜਿਹੀਆਂ ਜੀਆਂ ਹੋਵੇ।
ਬਾਏ ਬਾਏ।
ਬਾਏ ਬਾਏ ਦੋਸਤੋ, ਤੁਸੀਂ ਕਰਦੇ ਬਾਏ।
ਮੈਂ ਇੱਥੇ ਹੀ।
ਨਾ, ਇਹ ਤੂੰ ਇੱਥੇ ਆ। ਉਹ ਸਾਡੀ ਚੱਜੀ ਸੇਠ ਆ, ਉਹ ਵੇਖੋ ਡਈ ਰਮਾਨ ਦੇ ਨਾਲ, ਨੰਗਾ ਸਾਧੂ ਪੂਰਾ ਨਹੀਂ ਆ। ਉਹ ਨੰਗੇ ਸਾਧੂ। ਆਏ ਹਾਏ। ਨਹੀਂ, ਆ ਮੇਰੀ ਗੰਜੀ ਹੈ ਆ। ਉਹ ਜਾ ਨੀ ਰਵਾਤਾ ਈ। ਚਲ ਆ ਜੀ ਮੇਰੇ ਕੋਲ ਆ। ਮੇਰੇ ਕੋਲ ਨਹੀਂ ਹੋਣਾ। ਕਿਆ? 1, 1, 1, 1। ਮੇਰਾ ਵੀ ਪਿਓ ਆ ਤੂੰ। 1।
ਹਟ। ਪਾ ਪਜਾਮੇ, ਡਬਲ ਪਾ।
ਔਰ ਪਜਾਮੀ ਪਜੂਮੀ ਪਾ ਦੋ, ਨਹੀਂ ਤੇ ਅੱਜ ਸਾਡੇ ਘਰ ਭੂਤ ਨਿਕਲਣੇ ਜੋ। ਯਾਰ, ਸਾਡੇ ਨਾਲ ਥੋੜ੍ਹੀਆਂ ਜਿਹੀਆਂ ਨਾ ਲਾਈਟਾਂ ਲੂਟਾਂ ਜਿਹੀਆਂ ਖਰਾਬ ਹੋਈ ਜਾਂਦੀਆਂ। ਸੱਚੀ ਲੱਗਦਾ ਭੂਤ ਆ ਗਿਆ ਸਾਡੇ ਘਰ 'ਚ। ਇੱਧਰ ਰੱਖੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦਾ। ਆ ਬਲਾਸਟ ਹੋ ਗਈ ਸੀ, ਇੱਧਰ ਦੇਖੋ। ਚੱਲਦੀ ਚੱਲਦੀ ਦੋਸਤੋ ਬਲਾਸਟ ਹੋ ਗਈ। ਓਹੀ ਆਂਬਲ ਪਾਪੜ, ਦੋਵੇਂ ਆਂਬਲ ਪਾਪੜ ਹੀ ਏ ਦੋਵੇਂ। ਲੈ ਤੂੰ ਡਿੱਗੀ ਜਾਨੀ ਏ। ਹਾਏ ਹਾਏ।
ਉਧਰ ਵੱਜੀ ਸੀ ਨਾ ਮਾਰ ਕੇ।
ਇਹਦੇ ਨਾਲ ਵੱਜੀ ਉਧਰ, ਇਹਦੇ ਨਾਲ, ਇਹਦੇ ਨਾਲ। ਉਧਰ ਕੀ ਕਰਦੀ ਐ? ਕਿੱਦਾਂ ਕਰਦੀ? ਮੈਂ
ਮੇਰੀ ਦੀ ਸਾਨੂੰ
ਤੁਸੀਂ ਸਾਰੇ ਆਮ ਪਾਪੜ ਲਈ ਫਿਰਦੇ ਹੋ।
ਮੇਰੇ ਪਾਪਾ ਲਿਆਉਂਦਾ ਏ।
ਕੀ?
ਅੰਬਲ ਪਾਪੜ। ਤੂੰ
ਆਂਬਲ ਪਾਪੜ ਨਹੀਂ ਹੁੰਦੇ ਪਾਗਲੇ, ਅੰਬ ਪਾਪੜ ਹੁੰਦੇ ਆ।
ਤੂੰ ਨੇ ਰਹਿ।
ਤੱਤੀ ਰਹਿਣਾ ਤੂੰ।
ਤੂੰ ਨੇ ਰਹਿ।
ਤੂੰ ਲੈ ਲੈ ਤੂੰ। ਓ ਚਿਰਾਗ, ਕੀ ਹੋਇਆ ਪੁੱਤ? ਕੀ ਹੋਇਆ? ਤੂੰ ਵੀ ਆਂਬਲ ਪਾਪੜ ਖਾਣਾ? ਓਏ ਹੋਏ। ਚਲ ਆ, ਆ ਜਾ, ਆ ਜਾ, ਆ ਜਾ। ਆਹ ਵੇਖੋ ਜੀ, ਸਾਡੀ ਛੋਟੀ ਜਿੰਦ ਤੇ ਜਾਨ ਆ ਚੁੱਕੀ ਹੈ ਸਾਡੇ ਕੋਲ। ਤੇ ਹੁਣ ਅਸੀਂ ਆਪਾਂ ਇਹਨਾਂ ਨੂੰ ਬਾਹਰ ਲੈ ਕੇ ਚੱਲੇ। ਚੱਲ, ਕਿੱਥੇ ਜਾਣਾ ਪੁੱਤ? ਬਾਹਰ ਜਾਣਾ? ਚਲੋ ਫਿਰ, ਚਲੋ, ਚਲੋ ਫਿਰ ਬਾਏ ਬਾਏ ਕਰ ਦੋ। ਇੱਧਰ, ਇੱਧਰ ਫੋਨ ਤੇ ਕਰੋ ਪੁੱਤ, ਬਾਏ ਬਾਏ, ਬਾਏ ਕਰੋ ਪਹਿਲਾਂ। ਬਾਏ ਦੋਸਤੋ।